ਹਾਂਜੀ ਪੰਜਾਬੀਓ, ਅੱਜ ਬਹੁਤ ਸੋਹਣੀ ਲੋਕੇਸ਼ਨ ਤੇ ਆਏ ਹਾਂ ਤੁਹਾਨੂੰ ਘੁਮਾਉਣ ਦੇ ਲਈ ਆਪਣੇ ਪੰਜਾਬ ਦੇ ਵਿੱਚ, ਤੇ ਕਿਤੇ ਬਾਹਰ ਨਹੀਂ ਆ, ਹਿਮਾਚਲ ਵਗੈਰਾ, ਜੰਮੂ ਕਸ਼ਮੀਰ ਵਗੈਰਾ ਜਾਂ ਕਿਸੇ ਹੋਰ ਹਿੱਲ ਸਟੇਸ਼ਨ ਤੇ ਨਹੀਂ ਆ। ਅਸੀਂ ਅੱਜ ਪੰਜਾਬ ਦੇ ਵਿੱਚ ਹੀ ਆਏ ਹਾਂ, ਪੰਜਾਬ ਦੇ nangal ਇਲਾਕੇ ਦੇ ਵਿੱਚ। ਬਹੁਤ ਸੋਹਣੀ ਲੋਕੇਸ਼ਨ ਹੈ, ਯਕੀਨ ਮੰਨਿਓ ਦੇਖ ਕੇ ਤੁਹਾਡਾ ਵੀ ਮਨ ਖੁਸ਼ ਹੋ ਜਾਣਾ ਹੈ, ਗਦਗਦ ਹੋ ਜਾਣਾ ਤੁਹਾਡਾ ਵੀ ਮਨ। ਇੰਨੀ ਸੋਹਣੀ ਲੋਕੇਸ਼ਨ ਤੇ ਲੈ ਕੇ ਆਏ ਹਾਂ। ਪੁਲ ਦੇਖੋ ਇਹ ਕਿੰਨਾ ਸ਼ਾਨਦਾਰ ਹੈ। ਆਜੋ ਵੀਡੀਓ ਦੇ ਨਾਲ ਜੁੜੇ ਰਹੋ, ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ। ਮਿੱਤਰ ਪਿਆਰਿਓ, ਬਹੁਤ ਸੋਹਣਾ ਪੁਲ ਹੈ, ਹੰਡੋਲਾ ਪੁਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੇ ਇੱਥੇ ਆ ਕੇ ਕਿਸੇ ਬਾਹਰਲੇ ਦੇਸ਼ ਦੀ, ਫੋਰਨ ਕੰਟਰੀ ਦੀ ਹੈ ਜਿਹੜੀ ਵਾਈਬ ਜਿਹੀ ਆਉਂਦੀ ਹੈ, ਹੈ ਨਾ। ਤੇ ਬਹੁਤ ਸੋਹਣਾ ਏਰੀਆ ਹੈ, ਤੁਸੀਂ ਦੇਖ ਸਕਦੇ ਆ ਥੱਲੇ ਜਿਹੜਾ ਭਾਖੜਾ ਡੈਮ ਤੋਂ ਪਾਣੀ ਜਿਹੜਾ ਛੱਡਿਆ ਜਾਂਦਾ ਹੈ, ਨਹਿਰ ਹੈ ਜਿਹੜੀ ਭਾਖੜਾ ਡੈਮ ਵਾਲੀ, ਇਹ ਚੱਲਦੀ ਹੈ। ਤੇ ਆਲੇ ਦੁਆਲੇ ਪਹਾੜ, ਪਹਾੜਾਂ ਦੇ ਨਾਲ ਪੂਰੀ ਤਰ੍ਹਾਂ ਘਿਰਿਆ ਹੋਇਆ ਇਲਾਕਾ, ਕੁਦਰਤ ਦੀ ਗੋਦ ਦੇ ਵਿੱਚ ਵਸਿਆ ਹੋਇਆ ਬਹੁਤ ਸੋਹਣਾ ਏਰੀਆ ਹੈ ਤੇ ਮਨ ਆ ਕੇ ਬੜਾ ਖੁਸ਼ ਹੁੰਦਾ ਹੈ। ਦੇਖੋ ਤੁਸੀਂ ਵੀ, ਸਭ ਤੋਂ ਪਹਿਲਾਂ ਪੁਲ ਦੇਖੋ ਕਿਸ ਤਰ੍ਹਾਂ ਰੱਸਿਆਂ ਦੇ ਨਾਲ ਬੰਨ੍ਹਿਆ ਹੋਇਆ ਇਹ ਪੁਲ ਹੈ ਤੇ ਚੈਨਾਂ ਪਾਈਆਂ ਹੋਈਆਂ, ਰੱਸੇ ਪਾਏ ਹੋਏ ਆ। ਬਹੁਤ ਸੋਹਣੀ ਲੋਕੇਸ਼ਨ ਹੈ, ਬਹੁਤ ਵਧੀਆ ਵਾਈਬ ਆਉਂਦੀ ਹੈ। ਪਹਿਲੇ ਤੁਸੀਂ ਇੱਕ ਝਾਤੀ ਆਲੇ ਦੁਆਲੇ ਮਾਰ ਲਓ, ਦੇਖੋ ਕਿੰਨੇ ਲੋਕ ਇੱਥੇ ਆਏ ਹੋਏ ਆ ਇੰਜੋਇਮੈਂਟ ਕਰਨ। ਦੁਪਹਿਰ ਦਾ ਵੇਲਾ ਹੈ ਤੇ ਥੱਲੋਂ ਭਾਖੜਾ ਡੈਮ ਚੱਲਦਾ ਹੈ, ਆਲੇ ਦੁਆਲੇ ਜਿਹੜੇ ਹੈ ਪਹਾੜ ਹੈ, ਰੁੱਖਾਂ ਬੂਟਿਆਂ ਦੇ ਨਾਲ ਹਰਿਆਲੀ ਦੇ ਨਾਲ ਭਰਪੂਰ ਇਲਾਕਾ। ਪੰਜਾਬ ਦੇ ਵਿੱਚ ਇੱਦਾਂ ਦੀਆਂ ਸੋਹਣੀਆਂ ਜਿਹੜੀਆਂ ਥਾਵਾਂ ਹੈ ਕਿਤੇ ਕਿਤੇ ਦੇਖਣ ਨੂੰ ਮਿਲਦੀਆਂ। ਇਹ ਲੋਕੇਸ਼ਨਾਂ ਤੁਹਾਨੂੰ ਹਰ ਇੱਕ ਜਗ੍ਹਾ ਨਹੀਂ ਲੱਭ ਸਕਦੀਆਂ। ਦੇਖੋ ਕਿੰਨਾ ਸੋਹਣਾ ਨਜ਼ਾਰਾ, ਕਿੰਨਾ ਸੋਹਣਾ ਵਿਊ ਹੈ। ਪੁਲ ਪੂਰੀ ਤਰ੍ਹਾਂ ਹਿੱਲਦਾ ਇਹ, ਜਿੱਦਾਂ ਇੱਥੇ ਲੋਕ ਚੱਲਦੇ ਆ। ਕਾਫੀ ਪੁਰਾਣਾ ਪੁਲ ਹੈ।
ਜਿੱਦਾਂ ਹੁਣ ਇੱਕ ਸਾਈਡ ਨੂੰ ਜਾ ਰਹੇ ਸੀ, ਇੱਦਾਂ ਲੈਵਲ ਇਹਦਾ ਇੱਦਾਂ।
ਬੰਦਿਆਂ ਦੇ ਨਾਲ ਨਾਲ ਜਾਨਵਰ ਵੀ ਇੰਜੋਇਮੈਂਟ ਕਰਦੇ ਹੋਏ। ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਪੂਰਾ ਪੁਲ ਦਿਖਾਵਾਂਗੇ ਤੇ ਲੋਕੇਸ਼ਨ ਵੀ ਦੱਸਾਂਗੇ ਕਿੱਥੇ ਆ, ਤੁਸੀਂ ਆ ਸਕਦੇ ਇਸ ਲੋਕੇਸ਼ਨ ਤੇ, ਪੂਰਾ ਐਡਰੈਸ ਵਗੈਰਾ ਤੁਹਾਨੂੰ ਦੱਸਾਂਗੇ। ਜਿੱਥੇ ਤੁਸੀਂ ਘੁੰਮਣ ਫਿਰਨ ਦੇ ਨਾਲ ਆਪਣਾ ਇੰਜੋਇਮੈਂਟ ਕਰਨਾ ਹੈ, ਉੱਥੇ ਹੀ ਜਿਹੜੇ ਵੀਰ ਬਲੋਗਰ ਹੈ ਜਾਂ ਜਿਹੜੇ ਰੀਲਾਂ ਵਗੈਰਾ ਪਾਉਂਦੇ ਆ ਸੋਸ਼ਲ ਮੀਡੀਆ 'ਤੇ, ਉਹਨਾਂ ਲਈ ਵੀ ਬਹੁਤ ਸੋਹਣੀ ਜਗ੍ਹਾ ਇਹ। ਅਤੇ ਇੱਥੇ ਕਈ ਗਾਣਿਆਂ ਦੇ, ਫਿਲਮਾਂ ਦੇ ਸ਼ੂਟ ਵਗੈਰਾ ਵੀ ਚੱਲਦੇ ਆ। ਅਤੇ ਇੱਥੇ ਕਈ ਨਾਮੀ ਜਿਹੜੇ ਕਲਾਕਾਰ ਹੈ, ਵੱਡੇ ਸੈਲੀਬ੍ਰਿਟੀ ਹੈ ਨਾ, ਜਾਂ ਵੱਡੇ ਵੱਡੇ ਬਲੋਗਰ ਹੈ, ਉਹ ਵੀ ਕਈ ਆ ਚੁੱਕੇ ਇੱਥੇ। ਦੇਖੋ ਕਿੰਨੀ ਸ਼ਾਨਦਾਰ ਜਗ੍ਹਾ ਹੈ। ਲੋਹੇ ਦੀਆਂ ਚੈਨਾਂ, ਲੋਹੇ ਦੇ ਰੱਸਿਆਂ ਦੇ ਨਾਲ ਪੂਰੀ ਤਰ੍ਹਾਂ ਜਿਹੜਾ ਇਹ ਪੁਲ ਜਕੜਿਆ ਹੋਇਆ। ਕਾਫੀ ਲੰਬਾ ਪੁਲ ਹੈ। ਦੇਖੋ ਕਿੰਨਾ ਸੋਹਣਾ, ਕਿੰਨਾ ਸ਼ਾਨਦਾਰ ਜਿਹੜਾ ਇਹ ਵਿਊ ਹੈ ਆਲੇ ਦੁਆਲੇ ਦਾ।
ਤੁਸੀਂ ਦੇਖ ਸਕਦੇ ਹੋ ਉੱਚੇ ਪਹਾੜ, ਪਹਾੜਾਂ ਦੇ ਉੱਪਰ ਘਰ ਤੇ ਥੱਲਿਓਂ ਜਿਹੜਾ ਇਹ ਭਾਖੜਾ ਵਗਦਾ ਹੈ। ਕੁਦਰਤ ਦੀ ਦੇਣ ਹੈ ਸਾਡੇ ਇਲਾਕੇ ਨੂੰ। nangal ਦੇ ਵਿੱਚ ਖੜ੍ਹੇ ਹਾਂ ਹੰਡੋਲਾ ਪੁਲ 'ਤੇ। ਤੁਸੀਂ ਗੂਗਲ 'ਤੇ ਜਾ ਕੇ ਹੰਡੋਲਾ ਪੁਲ ਨਿਆ nangal ਭਰ ਕੇ ਇਸ ਲੋਕੇਸ਼ਨ ਨੂੰ ਸਰਚ ਵੀ ਕਰ ਸਕਦੇ ਹੋ, ਜਾਂ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਦਿਓ, ਤੁਹਾਨੂੰ ਇੱਥੋਂ ਦੀ ਜਿਹੜੀ ਪੂਰੀ ਲੋਕੇਸ਼ਨ ਹੈ ਉਹ ਵੀ ਦੱਸ ਦਿੱਤੀ ਜਾਊਗੀ ਕਿ ਕਿਸ ਤਰ੍ਹਾਂ ਤੁਸੀਂ ਆ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਕੁਦਰਤ ਦਾ ਜਿਹੜਾ ਇੱਕ ਸੋਹਣਾ ਵਿਊ ਹੈ। ਪੁਲ ਦੇਖੋ, ਪੁਲ ਵੀ ਇਹ ਕਾਫੀ ਪੁਰਾਣਾ ਹੈ, ਅੰਗਰੇਜ਼ਾਂ ਦੇ ਟਾਈਮ ਦਾ ਹੋਣਾ ਹੈ, ਜਾਣੀ ਕਿ 100 ਸਾਲ ਜਾਂ ਇਸ ਤੋਂ ਵੱਧ ਵੀ ਪੁਰਾਣਾ ਹੋ ਸਕਦਾ ਇਹ। ਕੋਈ ਇੱਥੇ ਦੀ ਜਾਣਕਾਰੀ ਤਾਂ ਨਹੀਂ ਦਿੱਤੀ ਗਈ। ਦੇਖੋ ਮੇਰੇ ਵੀਰੋ, ਹੋਰ ਜਿਹੜੇ ਵੀਰਾਂ ਨੇ ਇੱਦਾਂ ਦਾ ਨਜ਼ਾਰਾ ਕਿਤੇ ਦੇਖਿਆ ਹੋਇਆ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਜਾਂ ਕਿਸੇ ਬਾਹਰਲੇ ਦੇਸ਼ ਦੇ ਵਿੱਚ, ਉਹ ਵੀ ਕਮੈਂਟ ਕਰਕੇ ਦੱਸਿਓ ਕਿ ਇੱਦਾਂ ਦਾ ਸੋਹਣਾ ਨਜ਼ਾਰਾ, ਸੋਹਣਾ ਵਿਊ ਹੋਰ ਕਿੱਥੇ ਕਿੱਥੇ ਦੇਖਣ ਨੂੰ ਮਿਲਦਾ। ਸਾਡੇ ਏਰੀਏ ਲਈ ਤਾਂ ਇਹ ਜਿਹੜੀ ਕੁਦਰਤ ਦੀ ਇੱਕ ਦੇਣ ਹੈ। ਇੰਨਾ ਸੋਹਣਾ ਏਰੀਆ ਜਿਹੜਾ ਕੁਦਰਤ ਨੇ ਬਖਸ਼ਿਆ ਹੋਇਆ। ਦੇਖੋ ਮੇਰੇ ਮਿੱਤਰੋ, ਕਰ ਦਿਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਜਿਹੜੇ ਜਿਹੜੇ ਮਿੱਤਰ ਇੱਥੇ ਆਉਣਾ ਚਾਹੁੰਦੇ ਆ ਜਾਂ ਜਿਹੜੇ ਆ ਕੇ ਗਏ ਹੋਏ ਆ, ਉਹ ਵੀ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਸੋ ਮਿੱਤਰੋ, ਕਰਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ। ਫੇਸਬੁੱਕ 'ਤੇ ਦੇਖਣ ਵਾਲੇ ਵੀਰ ਫੋਲੋ ਕਰ ਲਿਓ ਤੇ YouTube 'ਤੇ ਜਿਹੜਾ ਸਾਡਾ ਚੈਨਲ ਦੇਸ਼ ਪੰਜਾਬ ਹੈ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਦਾਂ ਦੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।